Navjot Singh Sidhu ਨੇ ਛੱਡਿਆ ਤਖਤ ਹਜ਼ਾਰਾ। Navjot Singh Sidhu ਨੇ ਛੱਡਿਆ ਤਖਤ ਹਜ਼ਾਰਾ, ਮਤਲਬ ਕਿ ਉਹ ਮੰਚ ਅੱਜ ਉਹਨਾਂ ਨੇ ਛੱਡ ਦਿੱਤਾ ਹੈ ਜਿਸ ਮੰਚ ਉੱਤੇ Congress ਦੇ ਕੌਮੀ ਪ੍ਰਧਾਨ Mallikarjun ਆਏ ਹੋਣ ਤੇ ਇੱਕ ਨਾਲ ਵਰਕਰ ਮੀਟਿੰਗ, ਸਾਰੇ Punjab ਦੇ Congress ਦੇ ਵਰਕਰਾਂ ਦੀ ਮੀਟਿੰਗ, Navjot Singh Sidhu ਦੀ ਗੈਰ ਹਾਜ਼ਰੀ। ਦੂਜੇ ਬੰਨੇ ਕੌਮੀ ਮਾਰਗ ਜਿਹੜੇ ਨੇ ਹਰਿਆਣੇ ਵੱਲੋਂ ਵੱਡੇ ਵੱਡੇ ਪੱਥਰ ਲਾ ਕੇ ਬੰਦ ਕੀਤੇ ਜਾ ਰਹੇ ਨੇ ਤੇ Punjab ਦੇ ਕਿਸਾਨਾਂ ਨੇ ਦਿੱਲੀ ਕੂਚ ਵੱਲ ਵਹੀਰਾਂ ਜਿਹੜੀਆਂ ਨੇ ਉਹ ਘੱਤ ਲਈਆਂ ਨੇ। ਇਸ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਜੁੜੇ ਨੇ ਖਾਸ ਤੌਰ ਤੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, Mallikarjun Kharge ਦੀ ਅੱਜ ਸਮਰਾਲਾ ਰੈਲੀ ਸੀ ਤੇ ਲੋਕ ਸਭਾ ਚੋਣ ਦੇ ਮੁਤਲਕ ਅੱਜ ਉਹਨਾਂ ਦੀ ਇਹ ਪਹਿਲੀ ਕਾਨਫਰੰਸ ਸੀਗਾ Punjab ਦੇ ਵਿੱਚ ਤੇ ਇਹਦੇ ਉੱਤੇ ਵੱਡੇ ਪੱਧਰ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਸਨ ਤੇ ਨਾਲ ਇੱਕ ਨਜ਼ਰ ਟਿਕੀ ਹੋਈ ਸੀ Navjot Singh Sidhu ਉੱਤੇ ਕਿ ਉਹ ਇਸ ਰੈਲੀ ਦੇ ਵਿੱਚ, ਸਮਰਾਲਾ ਵਾਲੀ ਰੈਲੀ ਦੇ ਵਿੱਚ ਪਹੁੰਚਣਗੇ ਜਾਂ ਨਹੀਂ, ਪਰੰਤੂ ਆਖਰ ਉਹੀ ਹੋਇਆ, ਇੱਕ ਸਸਪੈਂਸ ਸੀ, ਪਰੰਤੂ Navjot Singh Sidhu ਨਹੀਂ ਗਏ। ਉਹਨਾਂ ਨੇ ਉਸ ਮੰਚ ਤੋਂ ਅੱਜ ਆਪਣੇ ਆਪ ਨੂੰ ਅਲੱਗਾ ਰੱਖਿਆ। ਡਾਕਟਰ ਸਾਹਿਬ, ਇਹ ਫਿਰ Congress ਦਾ ਭਵਿੱਖ ਕਿਵੇਂ ਹੈ? Navjot Singh Sidhu ਇੱਕ ਬੰਨੇ ਨੇ ਹੁਣ ਤੇ ਦੂਜੀ ਜਿਹੜੀ ਧਿਰ ਹੈ ਉਹ ਦੂਜੇ ਬੰਨੇ। ਜੀ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਗੱਲ ਇਹ ਹੈ ਵੀ Sidhu ਸਾਹਿਬ ਦਾ ਉੱਥੇ ਵੈਸੇ ਜਾਣਾ ਬਣਦਾ ਸੀਗਾ ਮੇਰੇ ਖਿਆਲ 'ਚ, ਪਰ ਜੋ ਖਬਰਾਂ ਮਿਲੀਆਂ ਨੇ ਕਹਿੰਦੇ ਉਹਨਾਂ ਨੂੰ ਸੱਦਿਆ ਨਹੀਂ ਗਿਆ, ਬੁਲਾਇਆ ਨਹੀਂ ਗਿਆ, ਪਰ ਜੇ ਚਲੇ ਜਾਂਦੇ ਤਾਂ ਸ਼ਾਇਦ ਮੇਰਾ ਖਿਆਲ ਹੈ ਉੱਥੇ ਛਾ ਸਕਦੇ ਸੀ ਸਟੇਜ ਦੇ ਉੱਪਰ। ਪਰ ਇਹਨਾਂ ਨੇ ਆਪੇ ਹੀ ਆਪਣੇ ਆਪ ਨੂੰ, ਮਤਲਬ ਜਿਸ ਤਰ੍ਹਾਂ ਇਹਨੇ ਜਦੋਂ ਰਿਜ਼ਾਈਨ ਕਰਿਆ ਸੀ ਪ੍ਰਧਾਨਗੀ ਤੋਂ, ਉਹ ਵੀ ਇਹਨਾਂ ਨੇ ਥੋੜ੍ਹਾ ਜਿਹਾ ਮੇਰਾ ਖਿਆਲ ਹੈ ਇਮੋਸ਼ਨਲ ਹੋ ਕੇ ਕਰ ਲਿਆ ਸੀ।
ਹੂੰ
ਇਹ ਸਿਆਸੀ ਬੰਦੇ ਘੱਟ ਨੇ, ਇਮੋਸ਼ਨਲ ਜ਼ਿਆਦਾ ਨੇ। ਦੂਜੀ ਗਿਣਤੀ ਮਿਣਤੀ ਇਹ ਹੈ ਅਸਲ ਦੇ ਵਿੱਚ ਮੇਰਾ ਖਿਆਲ ਹੈ ਉਹ ਜਿਹੜੀ ਕੰਪੇਨਿੰਗ ਹੈ ਚੌਵੀ ਵਾਲੀ, ਇਹਦਾ ਹਿੱਸਾ ਉਹ Congress ਦਾ ਨਹੀਂ ਬਣਨਾ ਚਾਹੁੰਦੇ।
ਹੂੰ ਹੂੰ ਹੂੰ
ਉਹ ਅਸਲ ਦੇ ਵਿੱਚ ਉਡੀਕ ਰਹੇ ਨੇ ਸਤਾਈ ਵਾਲੀ ਵਿਧਾਨ ਸਭਾ ਦੀ ਇਲੈਕਸ਼ਨ।
ਹੂੰ ਜੀ
ਗਿਣਤੀ ਇਹ ਹੈ ਕਿ ਸ਼ਾਇਦ Congress ਇਹਦੇ 'ਚ ਹਾਰੂਗੀ ਤੇ ਉਹ ਜ਼ਿੰਮੇਵਾਰੀ ਆਪਣੇ ਸਿਰ ਨਹੀਂ ਲੈਣੀ ਚਾਹੁੰਦੇ। ਜਿਹੜੀ ਮੌਜੂਦਾ ਲੀਡਰਸ਼ਿਪ ਉਹਨਾਂ ਦੇ ਖਿਲਾਫ ਹੈ ਉਹ ਆਪਣੇ ਪਾਸੇ ਹੋ ਜਾਊਗੀ।
ਹੂੰ
ਸੋ ਇਹ ਗਿਣਤੀ ਮਿਣਤੀ ਹੈ, ਸੋ ਪਹਿਲਾਂ ਹੀ ਉਹ ਆਪਣਾ ਹਿਸਾਬ ਲਾਈ ਬੈਠੇ ਨੇ।
ਹੂੰ ਜੀ
ਉਹ ਮੇਰਾ ਖਿਆਲ ਹੈ ਜਿਹੜਾ ਇਹ ਟੂਰਨਾਮੈਂਟ ਹੈ ਇਹਦਾ ਹਿੱਸਾ ਨਹੀਂ ਬਣਨਾ ਉਹਨਾਂ ਨੇ।
ਪਰ ਫਿਲਹਾਲ ਤਾਂ ਫਿਰ ਜਿਹੜਾ ਉਹਨਾਂ ਦੇ ਖਿਲਾਫ ਹਾਈ ਕਮਾਂਡ ਵੱਲੋਂ ਐਕਸ਼ਨ ਹੋਣ ਦੀਆਂ ਸੰਭਾਵਨਾਵਾਂ ਤਾਂ ਵੱਧ ਗਈਆਂ ਨਾ ਜੀ ਇੱਕ ਵਾਰ।
ਇਸ ਕਰਕੇ ਮੇਰੇ ਖਿਆਲ ਉਹ ਉਡੀਕ ਹੀ ਰਹੇ ਨੇ। ਉਹਨਾਂ ਨੂੰ ਇਹ ਜੇ ਕੱਢ ਦੇਣ ਤਾਂ ਸ਼ਾਇਦ ਮੇਰੀ ਲੈਜੀਟੀਮੇਸੀ ਜ਼ਿਆਦਾ ਬਣ ਜਾਊ, ਕਿਉਂਕਿ ਵਰਕਰ ਜਾਂ ਲੋਕ ਉਹਨਾਂ ਦੇ ਨਾਲ ਨੇ, ਉਹਨਾਂ ਨੂੰ ਇੱਦਾਂ ਲੱਗਦਾ ਘੱਟੋ ਘੱਟ ਇਹਨੂੰ ਜੇ ਪਾਸੇ ਕਰ ਦੇਣਗੇ ਤਾਂ ਮੈਂ ਵਿਕਟਮ ਦੇ ਤੌਰ ਤੇ, ਮਤਲਬ ਮੈਂ ਕਹੂੰਗਾ ਕਿ ਮੈਨੂੰ ਕੱਢਤਾ ਸੀ ਇਸ ਕਰਕੇ ਹਾਰੇ।
ਹੂੰ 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 ਜੀ ਹੂੰ ਹੂੰ ਹੂੰ
ਇਹ ਮੇਰਾ ਖਿਆਲ ਹੈ। ਕਈ ਵਾਰ
ਯਾਨੀ ਕਿ ਇੱਕ ਲੰਮੀ ਰੇਸ ਦੇ ਘੋੜੇ ਵਜੋਂ ਜਿਹੜੀ ਆਪਣੀ ਫਿਲਹਾਲ ਜਿਹੜੀ ਹੈ ਤੁਰੰਤ ਜ਼ਿੰਮੇਵਾਰੀ, ਉਹਦੇ ਤੋਂ ਉਹ ਬਾਹਰ ਰਹਿਣਾ ਚਾਹੁੰਦੇ ਨੇ ਲੋਕ ਸਭਾ ਪਿੜ ਚੋਂ।
ਜੀ ਬਿਲਕੁਲ ਬਿਲਕੁਲ, ਮੇਰਾ ਖਿਆਲ ਇਹ ਹੈ ਕਿ ਉਹਨਾਂ ਕੋਲ ਆਪਸ਼ਨਸ ਕਾਫੀ ਹੈਗੀਆਂ ਨੇ ਹੋਰ।
ਹੂੰ ਜੀ
ਉਹਦੇ ਨਾ ਜਾਣ ਦਾ ਵੱਡਾ ਕਾਰਨ ਇੱਕ ਇਹ ਹੈਗਾ ਕਿ ਉਹ ਆਪਸ਼ਨਸ ਐਕਸਪਲੋਰ ਕਰ ਰਹੇ ਨੇ ਤੇ Punjab ਦੇ ਉਹ ਇੱਕੋ ਇੱਕ ਵਾਹਦ ਲੀਡਰ ਦੇ ਤੌਰ ਤੇ, ਮਤਲਬ ਸੀਐਮ ਦੇ ਕੈਂਡੀਡੇਟ ਤੌਰ ਤੇ ਰਹਿਣਾ ਚਾਹੁੰਦੇ ਨੇ, ਚਾਹੇ ਉਹ ਰੀਜਨਲ ਪਾਰਟੀ ਹੋਵੇ, ਚਾਹੇ ਉਹ ਕੱਲ੍ਹ ਨੂੰ ਬੀਜੇਪੀ ਚਲੇ ਜਾਣ।
ਹੂੰ ਹੂੰ ਹੂੰ
ਇਹ Congress ਅਜੇ ਉਸ ਤਰੀਕੇ ਨਾਲ ਕਰ ਨਹੀਂ ਰਹੀ। Congress ਦੀ ਜਿਹੜੀ ਮੌਜੂਦਾ Punjab ਦੀ ਲੀਡਰਸ਼ਿਪ ਹੈ, ਇਹਦੇ ਨਾਲ ਹੁਣ ਉਹ ਨਹੀਂ ਚੱਲ ਸਕਣਗੇ ਇਕੱਠੇ, ਇਹ ਗੱਲ ਬਿਲਕੁਲ ਕਲੀਅਰ ਹੈ। ਹਾਈ ਕਮਾਂਡ ਕੀ ਐਕਸ਼ਨ ਲੈਂਦੀ ਹੈ, ਕੀ ਸੋਚਦੀ ਹੈ, ਉਹ ਇੱਕ ਵਕਤ।
ਹੂੰ ਅੱਜ ਉਹਨਾਂ ਨੇ ਇੱਕ ਟਵੀਟ ਵੀ ਕੀਤਾ ਹੈ ਕਿ ਮਾਫ ਕਰ ਦਿੱਤਾ ਗਿਆ, ਪਤਾ ਨਹੀਂ ਉਹ ਕਿਹਨੂੰ ਇਸ਼ਾਰਾ ਕਰ ਰਹੇ ਨੇ, ਮਾਫ ਕਿਹਨੂੰ ਕੀਤਾ ਹੈ।
ਪਹਿਲਾਂ ਤਾਂ ਉਹਨਾਂ ਨੇ ਟਵੀਟ ਕਰਿਆ ਸੀ ਕਿ ਸਾਰੇ ਵਰਕਰ ਉੱਥੇ ਪਹੁੰਚਣ, Kharge ਸਾਹਿਬ ਦੇ ਵਿੱਚ ਜਾ ਕੇ ਹੁੰਮ ਹੁਮਾ ਕੇ ਹਾਜ਼ਰੀ ਲਵਾਉਣ, ਪਰ ਮੇਰਾ ਖਿਆਲ ਇਹ ਹੈ ਵੀ ਅੰਦਰੋਂ ਅੰਦਰੀ ਜੋ ਕੁਝ ਚੱਲ ਰਿਹਾ ਹੈ, ਉਹ ਹੁਣ ਇੱਕ ਮਿਆਨ ਦੇ ਵਿੱਚ Punjab ਦੀ Congress ਦੇ ਪੰਜ ਸੱਤ ਤਲਵਾਰਾਂ ਨੇ, ਇੱਕ ਨਹੀਂ ਹੈ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ, ਮਤਲਬ ਪੰਜ ਛੇ ਤਲਵਾਰਾਂ ਇੱਕ ਮਿਆਨ 'ਚ ਨਹੀਂ ਸਮਾਉਂਦੀਆਂ।
ਹੂੰ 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 ਹੂੰ
Sidhu ਸਾਹਿਬ ਨੇ ਆਪਣੇ ਆਪ ਨੂੰ ਖੁਦ ਹੀ ਮਤਲਬ ਪਾਸੇ ਕਰ ਲਿਆ ਲੱਗਦਾ।
ਇਹ ਜੇ Kharge ਸਾਹਿਬ ਦੀ ਰੈਲੀ ਦੇ ਵਿੱਚ Sidhu ਸਾਹਿਬ ਨੂੰ ਬੁਲਾਇਆ ਨਹੀਂ ਜਾ ਰਿਹਾ ਤਾਂ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਤੇ ਜੇਕਰ Navjot Singh Sidhu ਖੁਦ ਨਹੀਂ ਗਏ, ਕੌਮੀ ਪ੍ਰਧਾਨ ਆਏ ਹੋਣ, ਤਾਂ ਉਹ ਵੀ ਵੱਡੀ ਗੱਲ ਹੈ।
ਦੇਖੋ, ਲੋਕਲ ਲੀਡਰਸ਼ਿਪ ਹੈ ਜਿਹੜੀ Punjab ਦੀ, ਉਹ ਕਿਸੇ ਕੀਮਤ ਤੇ ਵੀ Sidhu ਸਾਹਿਬ ਨਾਲ ਰੀਕਨਸਾਈਲ ਕਰਨ ਲਈ ਤਿਆਰ ਨਹੀਂ।
ਹੂੰ ਹੂੰ ਜੀ
ਕੇਂਦਰੀ ਲੀਡਰਸ਼ਿਪ ਨੂੰ ਐਡੀ ਵੱਡੀ ਸਮੱਸਿਆ ਨਹੀਂ ਹੈ, ਉਹ ਤਾਂ ਇਹਨਾਂ ਨੂੰ ਯੂਜ਼ ਕਰਨਾ ਚਾਹਣਗੇ ਸਟਾਰ ਕੰਪੇਨਰ ਦੇ ਤੌਰ ਤੇ ਸਾਰੇ India ਦੇ ਵਿੱਚ ਵੀ।
ਹੂੰ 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 ਜੀ
ਇੱਥੇ ਜਿਹੜਾ ਬੁਖਾਰ ਵੱਧ ਗਿਆ ਹੈ, ਮਤਲਬ ਪੰਜਾਬੀਆਂ ਦਾ ਆਪਸ ਵਿੱਚ ਜਿਵੇਂ ਹੋ ਜਾਂਦਾ ਹੈ, ਉਸ ਉਸ ਟਾਈਮ ਤੋਂ ਹੀ ਚੱਲਿਆ ਹੋਇਆ। ਅਸਲ 'ਚ ਜਿਹੜਾ ਕਹਿੰਦੇ ਨੇ ਵੀ ਘਰ 'ਚ ਸੇਹ ਦਾ ਤੱਕਲਾ ਗੱਡਿਆ ਗਿਆ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਹੋਇਆ, ਤੇ ਇਹਨਾਂ ਨੇ ਫਿਰ ਉਸ ਟਾਈਮ ਪ੍ਰਧਾਨਗੀ ਛੱਡਤੀ ਉਹ ਤੋਂ ਬਾਅਦ
ਹੂੰ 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 ਜੀ
ਪਲਸ ਉਹਦੇ ਵਿੱਚ ਆ ਕੇ। ਅੱਛਾ, ਸਿਆਸਤ ਦੇ ਵਿੱਚ ਇਮੋਸ਼ਨੈਲਿਟੀ ਦਾ ਤੇ ਇੰਪਲਸਿਵ ਹੋਣ ਦੀ ਕੋਈ ਜਗ੍ਹਾ ਨਹੀਂ ਹੁੰਦੀ।
ਇਸ ਤੋਂ ਪਹਿਲਾਂ ਭਾਜਪਾ ਵੀ ਛੱਡੀ ਏ ਅਜਿਹੀ ਤਰਜ਼ ਉੱਤੇ ਜੀ।
ਹਾਂ, ਉਹ ਦੇਖੋ ਉਹਨਾਂ ਦਾ ਇਹ ਹੈ ਕਿ ਦੇਖੋ ਜਿਹੜਾ ਕਹਿ ਲਓ ਇਮੋਸ਼ਨਲ ਬੰਦਾ ਹੁੰਦਾ, ਇਮਾਨਦਾਰ ਹੁੰਦਾ, ਫਿਰ ਉਹ ਇਹ ਹੈ ਕਿ ਸਪੋਰਟਸਮੈਨ ਦੀ ਬਿਰਤੀ ਵਾਲੇ ਬੰਦੇ ਨੇ, ਉਹ ਤੁਰੰਤ ਫੈਸਲੇ ਲੈ ਲੈਂਦੇ ਨੇ ਜਿਹੜੇ ਕਿ ਸਿਆਸੀ ਤੌਰ ਤੇ ਕਈ ਵਾਰੀ ਬਹੁਤ ਯੋਗ ਨਹੀਂ ਹੁੰਦੇ ਉਹ ਫੈਸਲੇ।
ਹੂੰ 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 ਹੂੰ
ਅਜੇ ਵੀ ਉਹ ਮੇਰਾ ਖਿਆਲ ਹੈ ਆਪਣੇ ਮਤਲਬ ਦੇਖੋ ਬੰਦੇ ਦਾ ਸਿਆਸਤ, ਆਈਡੀਆਲੋਜੀ, ਧਰਮ, ਇੱਕ ਬੰਦੇ ਦਾ ਹੁੰਦਾ ਟੈਂਪਰਾਮੈਂਟ।
ਹੂੰ ਹੂੰ ਹੂੰ
ਤਾਂ ਟੈਂਪਰਾਮੈਂਟ ਹੈ ਜਿਹੜਾ ਉਹ ਲੰਮੇ ਸਿਆਸੀ ਘੋੜੇ ਵਾਲਾ ਨਹੀਂ ਹੈ।
ਹੂੰ ਜੀ
ਮਤਲਬ ਇਹ ਇਹ ਜ਼ਿਆਦਾ ਫੈਸਲੇ ਉਹਨਾਂ ਦੇ ਮੈਂ ਜਿਹੜੇ ਦੇਖ ਰਿਹਾ ਉਹ ਟੈਂਪਰਾਮੈਂਟਲ ਫੈਸਲੇ ਨੇ ਕਿ ਮੈਨੂੰ ਇਸ ਤਰ੍ਹਾਂ ਲੱਗਿਆ।
ਹੂੰ ਜੀ ਹਾਂ, ਉੱਦਾਂ ਵੀ ਜਿਹੜਾ ਮੁੱਦਾ ਚੱਕਦੇ ਨੇ ਉਹਦੇ ਤੇ ਪੂਰ ਨਹੀਂ ਨਿਭਦੇ ਸਿਰੇ ਤੱਕ, ਅੱਧ ਵਿਚਾਲੇ ਛੱਡ ਕੇ ਨਵੇਂ ਮੁੱਦੇ ਫੜ ਲੈਂਦੇ।
ਅੱਛਾ, ਉਹਦੇ ਉਹ ਫਿਰ ਟੈਂਪਰਾਮੈਂਟ ਦਾ ਟੈਂਪਰਾਮੈਂਟ ਦਾ ਹੁੰਦਾ ਵੀ ਜਿੱਦਾਂ ਮੂਡ ਬਣ ਗਿਆ ਜਿੱਧਰ ਨੂੰ ਫਿਰ ਉੱਧਰ ਚੱਲ ਗਏ, ਉਹ ਮਤਲਬ ਸ਼ਕਤੀ ਹੁੰਦੀ ਹੈ ਟੈਂਪਰਾਮੈਂਟਲ।
ਹੂੰ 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 ਹੂੰ
ਪਰ ਇਹ ਹੈ ਕਿ ਜਿਹੜੀ ਡਿਊਰੇਬਲ ਇੰਸਟੀਟਿਊਸ਼ਨਲ ਫਰੇਮਵਰਕ ਦੇ ਵਿੱਚ ਚੱਲਣਾ, ਆਰਗੇਨਾਈਜੇਸ਼ਨ ਦੇ ਵਿੱਚ ਚੱਲਣਾ, ਇਹਦੇ ਲਈ ਬੜਾ ਕੁਛ ਆਪਣਾ ਟੈਂਪਰਾਮੈਂਟ ਕੰਪਰੋਮਾਈਜ਼ ਕਰਨਾ ਪੈਂਦਾ।
ਹੂੰ ਹੂੰ ਹੂੰ
ਮੇਰਾ ਖਿਆਲ ਹੈ ਨਹੀਂ ਕਰਨਾ ਚਾਹੁੰਦੇ, ਉਹ ਨੰਬਰ ਵਨ ਹੀ ਰਹਿਣਾ ਚਾਹੁੰਦੇ ਨੇ ਤੇ ਨੰਬਰ ਵਨ ਤੋਂ ਥੱਲੇ ਨਹੀਂ ਕਿਸੇ ਵੀ ਕੀਮਤ ਦੇ ਉੱਪਰ ਉਹ ਕੰਪਰੋਮਾਈਜ਼ ਕਰਦੇ।
ਹੂੰ
ਉਹ ਸਪੋਰਟਸ ਦੇ ਵਿੱਚ ਉਹਨਾਂ ਦਾ ਚੱਲਦਾ ਰਿਹਾ, ਟੀਵੀ ਦੇ ਵਿੱਚ ਚੱਲਦਾ ਰਿਹਾ, ਸਿਆਸਤ ਦੇ ਵਿੱਚ ਵੀ ਬਹੁਤ ਸਾਰਾ ਚੱਲ ਚੁੱਕਿਆ ਹੈ।
ਹੂੰ
ਹਾਲਾਂਕਿ ਦੇਖੋ, ਸਿੰਸੈਰਿਟੀ ਆਪਣੀ ਜਗ੍ਹਾ ਹੁੰਦੀ ਹੈ, ਇਮਾਨਦਾਰੀ ਆਪਣੀ ਜਗ੍ਹਾ ਹੈ, ਇਮੋਸ਼ਨੈਲਿਟੀ ਆਪਣੀ ਜਗ੍ਹਾ ਹੈ, ਪਰ ਸਿਆਸੀ ਕੈਲਕੂਲੇਸ਼ਨਸ ਨੇ ਜਿਹੜੀਆਂ, ਇਹ ਵੀ ਇੱਕ ਮਸ਼ੀਨਰੀ ਹੈ ਪੂਰੀ ਸਿਆਸੀ ਪਾਰਟੀਆਂ ਦੀ, ਉਹਦੀਆਂ ਆਪਣੀਆਂ ਮਤਲਬ ਲਿਮੀਟੇਸ਼ਨਸ ਹੁੰਦੀਆਂ ਨੇ।
ਹੂੰ ਜੀ ਜੀ ਜੀ।
ਸੋ ਮੇਰਾ ਖਿਆਲ ਹੈ ਉਹ ਥੋੜ੍ਹਾ ਜਿਹਾ ਇਹਨਾਂ ਨੂੰ ਆਪਣੇ ਤਰੀਕੇ ਨਾਲ ਹੀ ਡੀਲ ਕਰਦੇ ਨੇ, ਪਰ ਉਹਨਾਂ ਦਾ ਨਾ ਜਾਣਾ ਮੇਰਾ ਖਿਆਲ ਉਹਨਾਂ ਲਈ ਬਹੁਤ ਫਾਇਦੇਮੰਦ ਨਹੀਂ ਹੋਊਗਾ।
ਹੂੰ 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 ਜਿਵੇਂ Kharge ਸਾਹਿਬ ਦੀ ਅੱਜ ਸਮਰਾਲਾ ਰੈਲੀ ਸੀ, ਕਹਿ ਲਈਏ ਕਿ Congress ਹਾਈ ਕਮਾਂਡ ਵੱਲੋਂ ਅੱਜ Punjab ਦੇ ਵਿੱਚ ਲੋਕ ਸਭਾ ਚੋਣ ਦੇ ਲਿਹਾਜ਼ ਤੋਂ ਆਗਾਜ਼ ਕੀਤਾ ਗਿਆ, ਤੇ ਜਿਹਦਾ ਅਸਰ ਤਾਂ ਇਹ ਹੋਣਾ ਸੀ ਕਿ ਕਾਂਗਰਸੀ ਵਰਕਰਾਂ ਦੇ ਵਿੱਚ, ਲੀਡਰਸ਼ਿਪ ਦੇ ਵਿੱਚ ਇੱਕ ਉਤਸ਼ਾਹ, ਇੱਕ ਜੋਸ਼ ਨਵੇਂ ਸਿਰੋਂ ਬਣਦਾ, ਇੱਕ ਉਮੰਗ ਨਵੀਂ ਉੱਠਦੀ। ਪਰੰਤੂ Navjot Singh Sidhu ਦੀ ਗੈਰ ਹਾਜ਼ਰੀ, ਉਹਨਾਂ ਦੇ ਨਾ ਜਾਣਾ, ਉਹਨਾਂ ਨੇ Kharge ਦੇ ਪ੍ਰੋਗਰਾਮ ਦਾ ਬਾਈਕਾਟ ਰੱਖਣਾ, ਇਹ ਇੱਦਾਂ ਲੱਗ ਰਿਹਾ ਜਿਵੇਂ ਓਵਰਆਲ Congress ਨੂੰ Punjab ਦੇ ਵਿੱਚ ਇੱਕ ਵੱਡਾ ਕੋਈ ਡੈਂਟ ਪੈ ਗਿਆ।
ਬਿਲਕੁਲ, Congress ਅਸਲ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਵਜ਼ਾਰਤ ਗਵਾਉਣ ਤੋਂ ਬਾਅਦ ਥੱਲੇ ਥੱਲੇ ਜਾ ਰਹੀ ਹੈ, ਔਰ ਇਹਨਾਂ ਨੂੰ ਬੇਸਿਕਲੀ ਕੇਂਦਰ ਦੀਆਂ ਜਿਹੜੀਆਂ ਕਹਿ ਲਓ ਸ਼ਕਤੀਆਂ ਨੇ, ਉਹ ਬੜੇ ਸਿਸਟਮੈਟਿਕਲੀ ਇਹਨਾਂ ਨੂੰ ਮਾਰਜਨਲਾਈਜ਼ ਕਰ ਰਹੇ ਨੇ ਤੇ ਇਹ ਇਹਨੂੰ ਸਮਝ ਨਹੀਂ ਰਹੀ ਇਹਨਾਂ ਦੀ ਲੀਡਰਸ਼ਿਪ।
ਹੂੰ ਹੂੰ ਹੂੰ
ਮਤਲਬ ਜਿਹੜਾ ਮੋਦੀ ਰੱਥ ਰੋਕਿਆ ਸੀ ਕੈਪਟਨ ਅਮਰਿੰਦਰ ਸਿੰਘ ਨੇ, ਉਹਦਾ ਬਦਲਾ ਲਿਆ ਜਾ ਰਿਹਾ ਹੈ। ਮਤਲਬ ਚੰਨੀ ਤੋਂ ਵੀ ਲਿਆ ਗਿਆ ਜਦੋਂ ਮੋਦੀ ਸਾਹਿਬ ਨੇ ਕਿਹਾ ਕਿ ਮੈਂ ਜਿੰਦਾ ਵਾਪਸ ਜਾ ਰਹਾ ਹੂੰ, ਇੱਧਰੋਂ ਸਾਰਿਆਂ ਨੂੰ ਸ਼ਿਫਟ ਕਰਾ ਕੇ Congress ਤੋਂ ਲਗਭਗ ਸਾਰੀ ਮੇਜਰ ਲੀਡਰਸ਼ਿਪ ਨੂੰ ਲੈ ਗਏ ਸੀ ਬੀਜੇਪੀ ਦੇ ਵਿੱਚ।
ਹੂੰ ਹੂੰ ਹੂੰ
ਹੁਣ ਉਹ ਖੱਜਲ ਖੁਆਰੀ ਮਤਲਬ ਇਹਨਾਂ ਦੀ ਕਰ ਰਹੇ ਨੇ।
ਹੂੰ ਹੂੰ
ਇਹ ਹੁਣ ਪੰਜਾਬੀਆਂ ਦੀ ਕਿਸਮਤ ਹੈ, ਇਹ ਮਤਲਬ ਆਪਸ ਵਿੱਚ ਇੱਕ ਦੂਜੇ ਦੇ ਗਲ ਹੱਥੇ ਮਾਰ ਕੇ, ਕਿ ਰਣਜੀਤ ਸਿੰਘ ਦੇ ਟਾਈਮ ਤੋਂ ਲੈ ਕੇ ਆਪਾਂ ਦੇਖਦੇ ਆ ਰਹੇ ਹਾਂ, ਇੱਕ ਦੂਜੇ ਨੂੰ ਢਾਉਣ ਦੇ ਵਿੱਚ ਜ਼ਿਆਦਾ ਸ਼ੇਰ ਨੇ।
ਹੂੰ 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 ਜੀ ਜੀ। ਹੂੰ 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 ਪਰ ਹੁਣ ਇਹ ਸਵਾਲ ਇੱਕ ਇਹ ਵੀ ਹੈ ਕਿ Navjot Singh Sidhu ਜਿਹੜੀਆਂ ਹੁਣ ਰੈਲੀਆਂ ਕਰਨਗੇ, ਇਸ ਤੋਂ ਪਹਿਲਾਂ ਤਾਂ ਉਹ ਨਾਲ Congress ਦਾ ਬੈਨਰ, Congress ਦਾ ਚੋਣ ਨਿਸ਼ਾਨ ਜਾਂ Congress ਦੀ ਵਰਤੋਂ ਕਰਦੇ ਸੀ, ਕੀ ਹੁਣ ਫਿਰ ਉਹ ਬਿਲਕੁਲ ਆਜ਼ਾਦਾਨਾ ਤੌਰ ਉੱਤੇ ਜਾਂ ਆਪਣੀ ਜਿਹੜੀ ਉਹਨਾਂ ਦੀ ਇੱਕ ਸੰਗਠਨ ਹੈ ਜਿੱਤੇਗਾ Punjab, ਕਿਸ ਤਰ੍ਹਾਂ ਦਾ ਉਹਨਾਂ ਦਾ ਅਗਲਾ ਰਾਹ ਆਪਾਂ ਸੋਚ ਸਕਦੇ ਹਾਂ ਅੰਦਾਜ਼ੇ ਦੇ ਤੌਰ ਤੇ?
ਦੇਖੋ, ਜਿਹੜੇ ਉਹਨਾਂ ਦੇ ਸਾਥੀਆਂ ਦੇ ਉੱਪਰ ਐਕਸ਼ਨ ਲਏ ਗਏ ਉਸ ਟਾਈਮ ਹੀ ਜਾਂ ਤਾਂ ਉਹ ਖੜੇ ਹੋ ਜਾਂਦੇ।
ਹੂੰ ਜੀ।
ਇਹ ਵੀ ਤਾਂ ਇੱਕ ਹੋਇਆ ਨਾ ਕਿ ਜਿਹੜੇ ਉਹਨਾਂ ਦੇ ਰੈਲੀ ਮੋਗੇ ਕੀਤੀ ਗਈ ਤੇ ਉਹਨਾਂ ਬੰਦਿਆਂ ਤੇ ਐਕਸ਼ਨ ਲਿਆ ਗਿਆ, ਜਾਂ ਤਾਂ ਉਸ ਟਾਈਮ ਛੱਡ ਦਿੰਦੇ। ਪਰ ਇਹ ਹੈ ਕਿ ਅਜੇ ਮੇਰਾ ਖਿਆਲ ਹੈ ਕੈਂਸ ਕੈਂਸ ਚੱਲੂਗੀ।
ਹੂੰ
ਉਹਦਾ ਕਾਰਨ ਇਹ ਹੈ ਵੀ Congress ਵੀ ਇੱਕਦਮ ਉਹਨਾਂ ਨੂੰ ਕੱਢਣਾ ਨਹੀਂ ਚਾਹੂਗੀ ਕਿ ਇਲੈਕਸ਼ਨਾਂ ਦਾ ਟਾਈਮ ਹੈ।
ਹੂੰ ਜੀ
ਤੇ ਅਜੇ ਇਹ ਵੀ ਕੋਈ ਬਹੁਤ ਜ਼ਿਆਦਾ ਨਹੀਂ ਬਖਾਤ ਵਧਾਉਣਗੇ, ਪਰ ਚੌਵੀ ਮੈਨੂੰ ਟੱਪਦਾ ਨਹੀਂ ਲੱਗਦਾ ਚੌਵੀ ਦੀਆਂ ਇਲੈਕਸ਼ਨਾਂ ਦਾ ਜਿਹੜਾ ਸਮਾਂ ਹੈ, ਕਿਉਂਕਿ ਇਹਨਾਂ ਨੂੰ ਕੋਈ ਨਾ ਕੋਈ ਰਸਤਾ ਬਣਾਉਣਾ ਪਊਗਾ, ਚਾਹੇ ਇਹ ਕਿਸੇ ਹੋਰ ਪਾਰਟੀ 'ਚ ਜਾਣ, ਚਾਹੇ ਆਪਣੀ ਪਾਰਟੀ ਖੜ੍ਹੀ ਕਰਨ, ਪਰ ਇਹਨਾਂ ਨੂੰ ਮਤਲਬ ਫੀਲਡ ਦੇ ਵਿੱਚ ਰਹਿਣ ਦੇ ਲਈ ਜ਼ਰੂਰ ਕੋਈ ਨਾ ਕੋਈ ਪਲੇਟਫਾਰਮ ਬਣਾਉਣਾ ਪਊ।
ਹੂੰ ਹੂੰ ਬਿਲਕੁਲ। ਅੱਜ ਜਿਹੜੀਆਂ ਰੈਲੀ ਉੱਤੇ ਨਜ਼ਰਾਂ ਸਨ, ਦੋ ਧਿਰੀ ਬਣੀਆਂ ਹੋਈਆਂ ਸੀ, ਇੱਕ ਬੰਨੇ Kharge ਸਾਹਿਬ ਦੀ ਰੈਲੀ, ਦੂਜੇ ਬੰਨੇ ਸਾਰਾ ਦਿਨ ਇਹ ਸਸਪੈਂਸ ਕਿ Navjot Singh Sidhu ਕੀ ਕਰਨਗੇ, ਰੈਲੀ 'ਚ ਪਹੁੰਚਣਗੇ ਜਾਂ ਨਹੀਂ ਪਹੁੰਚਣਗੇ। ਦੂਜੇ ਬੰਨੇ ਡਾਕਟਰ ਸਾਹਿਬ, ਇੱਕ ਅੰਮ੍ਰਿਤਕਾਲ ਮੋਦੀ ਸਰਕਾਰ ਵੱਲੋਂ ਬੜੇ ਵੱਡੇ ਪੱਧਰ ਉੱਤੇ ਪ੍ਰਚਾਰਿਆ ਗਿਆ ਅੰਮ੍ਰਿਤਕਾਲ, ਪਰੰਤੂ ਇਹ ਅੰਮ੍ਰਿਤਕਾਲ ਦੇ ਵਿੱਚ ਸੜਕਾਂ ਤੇ ਪੱਥਰ ਗੱਡਦੇ ਨੇ, ਕਿਉਂਕਿ Congress ਆਪਣੀਆਂ, ਕਿਉਂਕਿ ਜਿਹੜੇ ਕਿਸਾਨ ਨੇ ਉਹ ਕੁਝ ਆਪਣੀਆਂ ਮੰਗਾਂ ਨੂੰ ਲੈ ਕੇ, ਮਸਲਿਆਂ ਨੂੰ ਲੈ ਕੇ ਰਾਜਧਾਨੀ ਦਿੱਲੀ ਵੱਲ ਕੂਚ ਅੱਜ ਉਹਨਾਂ ਨੇ ਵਿੱਢ ਦਿੱਤਾ, ਕਿਉਂਕਿ ਤੇਰਾਂ ਦਾ ਉਹਨਾਂ ਦਾ ਸੱਦਾ ਸੀ ਤੇ ਪੱਥਰ ਗੱਡ ਦਿੱਤੇ ਨੇ, ਜਿਹੜੇ ਕੌਮੀ ਮਾਰਗ ਨੇ ਬੰਦ ਕਰ ਦਿੱਤੇ ਗਏ ਨੇ, ਰਾਹਗੀਰ ਬਹੁਤ ਪਰੇਸ਼ਾਨ ਨੇ, ਵਪਾਰੀ ਪਰੇਸ਼ਾਨ ਨੇ, ਇੱਕ ਤਰ੍ਹਾਂ ਦਾ ਵੱਖਰੀ ਤਰ੍ਹਾਂ ਦਾ ਤਹਿਲਕ ਹੈ। ਇਹਨੂੰ ਆਪਾਂ ਅੰਮ੍ਰਿਤਕਾਲ ਕਿਸ ਤਰ੍ਹਾਂ ਮੰਨ ਸਕਦੇ ਹਾਂ? ਇਹ ਤਾਂ ਬੜੀ ਵੱਡੀ ਬੇਇਨਸਾਫੀ ਹੈ।
ਦੇਖੋ, ਪੱਥਰ ਜਿਹੜੇ ਗੱਡ ਰਹੇ ਨੇ ਉਹਨਾਂ ਲਈ ਅੰਮ੍ਰਿਤਕਾਲ ਹੈ, ਇਹਨਾਂ ਲਈ ਗੱਡੇ ਜਾ ਰਹੇ ਨੇ ਉਹਨਾਂ ਲਈ ਤੁਸੀਂ ਜਿਹੜਾ ਉਹਨਾਂ ਲਈ ਮਰਤਕਾਲ ਕਹਿ ਲਓ, ਆੜਾ ਕੱਟ ਦਿਓ ਅੱਗੇ।
ਹੂੰ
ਮਤਲਬ ਕਿਸਾਨਾਂ ਨੂੰ ਸਮਝ ਨਹੀਂ ਆਉਂਦੀ, ਇੱਕ ਪਾਸੇ ਤਾਂ ਗੱਲਬਾਤ ਲਈ ਸੱਦਿਆ ਜਾ ਰਿਹਾ,
ਹੂੰ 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 ਜੀ।
ਦੂਜੇ ਪਾਸੇ ਉਹਨਾਂ ਲਈ ਸੜਕਾਂ ਨੇ ਜਿਹੜੀਆਂ ਉਹਨਾਂ ਦੇ ਉੱਪਰ ਜਿਸ ਤਰ੍ਹਾਂ ਦੇ ਬਰਛੇ ਗੱਡੇ ਜਾ ਰਹੇ ਨੇ, ਜਿਸ ਤਰ੍ਹਾਂ Punjab ਦੇ ਜਿਹੜੇ ਮਤਲਬ ਪੱਤਰਕਾਰ ਉੱਥੇ ਗਏ ਉਹਨਾਂ ਨੂੰ ਮਤਲਬ ਖਦੇੜਿਆ ਗਿਆ ਉੱਥੋਂ, ਹਰਿਆਣੇ 'ਚ ਇੰਟਰਨੈਟ ਬੰਦ ਕੀਤਾ ਗਿਆ।
ਹੂੰ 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 ਜੀ। ਹੂੰ
ਮੇਰਾ ਖਿਆਲ ਇਹ ਹੈ ਕਿ ਕਿਸੇ ਨਾ ਕਿਸੇ ਲੈਵਲ ਦੇ ਉੱਪਰ Punjab ਨੂੰ ਕਹਿ ਲਓ, ਸਿੱਖ ਕਮਿਊਨਿਟੀ ਨੂੰ ਕਹਿ ਲਓ ਜਾਂ ਇਸ ਖਿੱਤੇ ਨੂੰ ਕਹਿ ਲਓ, ਖਤਰਨਾਕ ਖਿੱਤਾ ਬਣਾ ਕੇ ਇਲੈਕਟੋਰਲ ਬੈਨੀਫਿਟ ਲੈਣ ਦੀ ਪੋਲਿਟਿਕਸ ਹੈ।
ਹੂੰ ਹੂੰ ਜੀ
ਸਾਡੀ ਜਿਹੜੀ ਲੀਡਰਸ਼ਿਪ ਹੈ, ਚਾਹੇ ਉਹ ਕਿਸਾਨਾਂ ਦੀ ਲੀਡਰਸ਼ਿਪ ਹੈ, ਚਾਹੇ ਸਾਡੀ ਸਿਆਸੀ ਪਾਰਟੀਆਂ ਦੀ ਲੀਡਰਸ਼ਿਪ, ਉਹ ਸੁੱਤੀ ਪਈ ਹੈ ਇਸ ਗੱਲ ਵੱਲ।
ਹੂੰ
ਬਿਲਕੁਲ ਇਸ ਗੱਲ ਦਾ ਖਿਆਲ ਨਹੀਂ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਡੈਮੋਨਾਈਜ਼ ਕਰਕੇ, ਉਹਨਾਂ ਨੂੰ ਬਿਲਕੁਲ ਰਾਖਸ਼ਸ ਬਣਾ ਕੇ ਪੇਸ਼ ਕਰ ਕਿਸ ਤਰ੍ਹਾਂ ਹੋਰ ਵੋਟਾਂ ਲਈਆਂ ਜਾਣੀਆਂ ਨੇ।
ਹੂੰ ਕਹਿਣ ਦਾ ਭਾਵ ਕਿ ਕਿਸਾਨਾਂ ਨੂੰ ਇੱਕ ਢਾਲ ਵਜੋਂ ਮਤਲਬ ਲੈ ਕੇ ਸਰਕਾਰ ਕੋਈ ਆਪਣਾ ਏਜੰਡਾ ਅੱਗੇ ਤੈਅ ਕਰ ਰਹੀ ਹੈ ਤੇ ਕਿਸਾਨਾਂ ਨੂੰ ਨਹੀਂ ਸੁਝ ਰਿਹਾ। ਉਹ ਤਾਂ ਇੱਕ ਕਹਿ ਰਹੇ ਨੇ ਤੇਰਾਂ ਨੂੰ ਅਸੀਂ ਦਿੱਲੀ ਕੂਚ ਕਰਨਾ ਜਾਂ ਕਰ ਦਿੱਤਾ ਗਿਆ, ਸੋਲਾਂ ਵਾਲੇ ਕਹਿੰਦੇ ਨੇ ਅਸੀਂ ਸੋਲਾਂ ਨੂੰ ਭਾਰਤ ਬੰਦ ਕਰਨਾ। ਜੀ।
ਬਸ ਉਹ ਕਿਸਾਨ ਉਹਨਾਂ ਦੀ ਗੇਮ 'ਚ ਫਸ ਗਏ ਨੇ। ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ, ਸਰਕਾਰਾਂ ਕਹਿੰਦੇ ਨੇ ਫੋਰਨ ਹੈਂਡ ਹੈ ਜੀ, ਫੋਰਨ ਹੈਂਡ ਹੈ।
ਹੂੰ
ਸੋ ਉਹਨਾਂ ਨੂੰ ਉਹ ਬਿਲਕੁਲ ਖਤਰਨਾਕ ਪੇਸ਼ ਕਰਕੇ, ਇਹਨਾਂ ਨੂੰ ਥੋੜ੍ਹੀ ਬਹੁਤ ਮਾਰ ਕਰਕੇ ਜਾਂ ਇਹਨਾਂ ਤੋਂ ਥੋੜ੍ਹੀ ਬਹੁਤ ਕੁੱਟ ਖਾ ਕੇ ਵੀ ਉਸ ਪੁਲਿਸ ਦੀ ਕਿਤੇ ਕੁਛ ਕਲੈਸ਼ਸ ਕਰਾ ਕੇ ਉਹਦਾ ਬੈਨੀਫਿਟ ਮਿਲ ਜੂਗਾ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ।
ਹੂੰ ਹੂੰ ਹੂੰ
ਇਹਨਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ।
ਹੂੰ ਹੂੰ ਹੂੰ
ਮਤਲਬ ਬੜੀ ਬਦਕਿਸਮਤੀ ਦੀ ਗੱਲ ਹੈ, Punjab ਐਸੇ ਮੋੜ ਤੇ ਖੜ੍ਹਾ ਹੈ ਕਿ ਸਾਡੀ ਸਾਰੀ ਲੀਡਰਸ਼ਿਪ, ਚਾਹੇ ਉਹ ਸਿਆਸੀ ਲੀਡਰਸ਼ਿਪ ਹੈ, ਚਾਹੇ ਉਹ ਟ੍ਰੇਡ ਯੂਨੀਅਨਸ ਦੀ ਲੀਡਰਸ਼ਿਪ ਹੈ, ਚਾਹੇ ਸਮਾਜਿਕ ਜਾਂ ਧਾਰਮਿਕ ਲੀਡਰਸ਼ਿਪ ਹੈ, ਉਹਨਾਂ ਨੂੰ ਸਮਝ ਨਹੀਂ ਆ ਰਹੀ।
ਹੂੰ ਹੂੰ ਹੂੰ
ਜਿਹੜੀ ਉਹ ਕਹਿੰਦੇ ਹੁੰਦੇ ਨੇ ਨਾ ਵੀ ਨਾਦਾਨ ਪੰਛੀ ਹੈ ਜਿਹੜਾ ਚੋਗਾ ਤਾਂ ਦੇਖਦਾ, ਫੰਦਾ ਨਹੀਂ ਦੇਖ ਰਿਹਾ।
ਹੂੰ ਜੀ ਜੀ ਜੀ
ਫੰਦਾ ਇਹਨਾਂ ਨੂੰ ਦੇਖ ਲੈਣਾ ਚਾਹੀਦਾ ਹੈ ਔਰ ਬਚਣਾ ਚਾਹੀਦਾ ਹੈ।
ਹੂੰ ਬਾਕੀ ਜਿਹੜੀ ਬਾਰਾਂ ਦੀ ਕੱਲ ਸ਼ਾਮ ਦੀ ਇੱਕ ਮੀਟਿੰਗ ਵੀ, ਤਿੰਨ ਵਜ਼ੀਰ ਫਿਰ ਆ ਰਹੇ ਨੇ Punjab ਦੇ ਵਿੱਚ, ਉਹ ਵੀ ਵੇਖਣ ਵਾਲੀ ਗੱਲ ਹੈ।
ਬਿਲਕੁਲ ਜੀ ਬਿਲਕੁਲ, ਇੱਕ ਪਾਸੇ ਮਤਲਬ ਡੈਗਰ ਹੈ ਤੇ ਇੱਕ ਪਾਸੇ ਕਲੋ,
ਹੂੰ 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 ਜੀ ਜੀ
ਦੂਜੇ ਪਾਸੇ ਸ਼ਸਤਰ ਨੇ। ਸੋ ਇਹ ਇਹਨਾਂ ਨੂੰ ਸਮਝਣਾ ਚਾਹੀਦਾ ਹੈ।
ਹੂੰ ਹੂੰ
Punjab ਦੇ ਜਿਹੜੇ ਕਿਸਾਨ ਵੀਰ ਨੇ, ਪਹਿਲੀ ਗੱਲ ਤਾਂ ਇਕੱਠੇ ਹੋਣਾ ਚਾਹੀਦਾ ਸੀ ਸਾਰੇ ਲੀਡਰਾਂ ਨੂੰ।
ਹੂੰ
ਇਹਨਾਂ ਨੂੰ ਪਾੜ ਲਿਆ, ਇਹ ਫਟੇ ਹੋਏ ਨੇ ਆਪਸ ਦੇ ਵਿੱਚ ਤੇ ਆਪਣੇ ਆਪਣੇ ਤਰੀਕੇ ਦੇ ਨਾਲ ਇਹ ਫੰਦੇ 'ਚ ਫਸ ਰਹੇ ਨੇ।
ਹੂੰ ਹੂੰ ਤੇ ਸਰਕਾਰ ਨੇ ਇਹਨਾਂ ਨੂੰ ਬੜਾ ਵੱਡਾ ਹੋਵਾ ਜਿਹਾ ਪੇਸ਼ ਕਰ ਦਿੱਤਾ ਹੈ। ਆਹ ਦੇਖੋ ਜੀ, ਦਸ ਦਸ ਫੁੱਟ ਉੱਚੀਆਂ ਕੰਧਾਂ ਉਸਾਰ ਦਿੱਤੀਆਂ ਨੇ ਕੌਮੀ ਮਾਰਗਾਂ ਉੱਤੇ, ਪੱਥਰ ਗੱਡ ਦਿੱਤੇ ਨੇ, ਬਰਛੇ ਗੱਡ ਦਿੱਤੇ ਨੇ। ਤਾਂ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਸੀਨ ਕਹਿ ਲਈਏ ਕਿ Punjab ਨੂੰ ਮੁੱਖ ਰੱਖ ਕੇ ਵੀ ਆਹ ਦੇਖੋ ਜੀ Punjab ਲਈ ਅਸੀਂ ਆਹ ਕਰ ਰਹੇ ਹਾਂ, ਤੇ ਨਾਲ ਹਰਿਆਣਾ ਵੀ ਲੱਗਿਆ ਹੋਇਆ, ਦਿੱਲੀ ਪੁਲਿਸ ਦੀ।
ਸੀਨ ਕ੍ਰੀਏਟ ਕੀਤਾ ਜਾ ਜਿਹੜੇ ਦੋ ਪੀਸਫੁਲ ਬੈਠੇ ਰਹੇ ਨੇ, ਉਹਨਾਂ ਤੋਂ ਕਿੱਡਾ ਵੱਡਾ ਖਤਰਾ ਪੇਸ਼ ਕੀਤਾ ਜਾ ਰਿਹਾ ਸਾਹਮਣੇ ਆ ਆਪਣੇ।
ਹੂੰ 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 ਜੀ ਜੀ ਜੀ। ਸੋ ਬਿਲਕੁਲ ਜਿਹੜੇ ਇਹ ਮਸਲੇ ਨੇ ਬੜੇ ਅੱਜ ਗੰਭੀਰ ਹੈ। Navjot Singh Sidhu ਦਾ ਮਾਮਲਾ ਵੀ ਕਈ ਪੇਚੀਦਗੀਆਂ ਅੱਜ Congress ਲਈ ਛੱਡ ਗਿਆ, ਤੇ ਕਿਸਾਨਾਂ ਦਾ ਜਿਹੜਾ ਅੱਜ ਜਿਹੜਾ ਤੇਰਾਂ ਨੂੰ ਅਨਾਉਂਸਮੈਂਟ ਹੈ ਕਿ ਦਿੱਲੀ ਵੱਲ ਜਿਹੜੀ ਵਹੀਰ ਕੱਤਣੀ ਹੈ, ਉਹ ਅੱਜ ਕਈ ਥਾਵਾਂ ਉੱਤੇ ਅੱਜ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰ ਵੀ ਦਿੱਤੇ ਗਏ ਨੇ। ਦੂਜੇ ਬੰਨੇ ਜਿਹੜੇ ਕੌਮੀ ਮਾਰਗ ਨੇ ਹਰਿਆਣੇ ਬਾਰਡਰ ਉੱਤੇ, ਉਹ ਸਾਰੇ ਵੱਡੇ ਪੱਧਰ ਉੱਤੇ ਸੀਲ ਨੇ। ਤੇ ਕੱਲ ਤਿੰਨ ਕੇਂਦਰੀ ਵਜ਼ੀਰ ਕਿਸਾਨਾਂ ਦੀ ਮੰਗਾਂ ਤੇ ਮਸਲਿਆਂ ਉੱਤੇ Punjab ਪਹੁੰਚ ਵੀ ਰਹੇ ਨੇ। ਹੁਣ ਅੱਗੇ ਵੇਖਣਾ ਹੋਵੇਗਾ ਕਿ ਇਹ ਸਾਰਾ ਮਸਲਾ ਅਗਲੇ ਸਮੇਂ ਕਿਸ ਪਾਸੇ ਨੂੰ ਰੁਖ ਅਖਤਿਆਰ ਕਰਦਾ ਹੈ। ਡਾਕਟਰ ਸਾਹਿਬ, ਤੁਸੀਂ ਇਹ ਸਾਰੇ ਮਾਮਲੇ ਬੜੀ ਵਿਸਤਾਰ ਨਾਲ ਸਾਂਝੇ ਕੀਤੇ, ਚੈਨਲ e-Mission Punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you, Sat Sri Akal.
E mission Punjabi.